ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬੜਾ ਚੰਗਾ ਉਪਰਾਲਾ ਕੀਤਾ ਜਾ ਰਿਹਾ ਸਮਾਜ ਸੇਵਾ ਸੋਸਾਇਟੀ ਰਜਿਸਟਰਡ ਮੋਗਾ ਵੱਲੋਂ। ਇਸ ਸੁਸਾਇਟੀ ਵੱਲੋਂ ਲਵਾਰਸ ਲਾਸ਼ਾਂ ਦਾ ਸੰਸਕਾਰ ਕੀਤਾ ਜਾਂਦਾ, ਜਿਹੜੀਆਂ ਮੋਗੇ ਜ਼ਿਲ੍ਹੇ ਦੀਆਂ ਆਸ-ਪਾਸ ਨਹਿਰਾਂ ਦੇ ਉੱਤੋਂ, ਰੇਲਵੇ ਲਾਈਨਾਂ ਦੇ ਉੱਪਰੋਂ ਜੇ ਕੋਈ ਲਵਾਰਸ ਵੀਰ ਮਿਲਦਾ, ਕੋਈ ਬਜ਼ੁਰਗ, ਕੋਈ ਵੀ ਕਿਸੇ ਵੀ ਰੂਪ ਦੇ ਵਿੱਚ ਕੋਈ ਡੈੱਡ ਬੋਡੀ ਮਿਲਦੀ ਆ, ਉਹਦਾ ਅੰਤਮ ਸੰਸਕਾਰ ਰੀਤੀ ਰਿਵਾਜ ਮੁਤਾਬਕ, ਜਿੱਦਾਂ ਵੀ ਵਿਧੀ ਵਿਧਾਨ ਮੁਤਾਬਕ ਆਪਣੀ ਇਹ ਪੂਰੀ ਟੀਮ ਨਿਹਚਾ ਦੇ ਨਾਲ ਇਹ ਸੇਵਾ ਕਰਦੀ ਹੈ। ਇਸ ਸਾਲ ਦੇ ਵਿੱਚ ਵੀਹ ਸੌ ਚੌਵੀ ਤੇ ਪੱਚੀ ਦੇ ਵਿੱਚ ਬਿਆਲੀ ਲਵਾਰਸ ਮਨੁੱਖੀ ਦੇਹਾਂ ਦਾ ਸੰਸਕਾਰ ਕੀਤਾ ਗਿਆ ਇਹਨਾਂ ਵੱਲੋਂ। ਫਿਰ ਉਹਨਾਂ ਦਾ ਸਹਿਜ ਪਾਠ ਦਾ ਪ- ਪਾਠ ਪ੍ਰਕਾਸ਼ ਕਰਾ ਕੇ ਭੋਗ ਹੈ ਜਿਹੜਾ ਉਹ ਇਕੱਠਾ ਅਖੀਰ ਸਾਲ ਦੇ ਵਿੱਚ ਪਾਇਆ ਜਾਂਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਤੇਗ ਬਹਾਦਰ ਮਹਾਰਾਜ ਜੀ, ਦੁਸਾਂਝ ਰੋਡ ਦੇ ਉੱਤੇ ਮੋਗੇ ਪਾਇਆ ਜਾਣਾ। ਤੇ ਮੇਰੀ ਇੱਕ ਤਾਂ ਬੇਨਤੀ ਹੈ ਸੰਗਤ ਨੂੰ ਵੀ ਉੱਥੇ ਆਪਾਂ ਪਹੁੰਚ ਕੇ ਇਹਨਾਂ ਵੀਰਾਂ ਦਾ ਹੌਸਲਾ ਵਧਾਈਏ। ਐਸੇ ਕਾਰਜ ਬੜੇ ਘੱਟ ਨੇ ਉਹ ਲੋਕ ਜਿਹੜੇ ਕਰਦੇ ਨੇ ਜਾਂ ਕਰਨ ਬਾਰੇ ਸੋਚ ਪਾਉਂਦੇ ਨੇ। ਬਿਆਲੀ ਉਹਨਾਂ ਇਨਸਾਨਾਂ ਦੇ ਅੰਤਮ ਸੰਸਕਾਰ ਕੀਤੇ ਗਏ ਆ ਜਿਨ੍ਹਾਂ ਨੇ ਇਹਨਾਂ ਦਾ ਕੋਈ ਰਿਸ਼ਤਾ ਨਹੀਂ ਸੀ, ਇੱਕ ਇਨਸਾਨ ਹੋਣ ਦਾ ਰਿਸ਼ਤਾ ਨਿਭਾਇਆ, ਭਾਈ ਕਨ੍ਹਈਆ ਜੀ ਦੇ ਵਾਰਸ ਹੋਣ ਦਾ ਰਿਸ਼ਤਾ ਨਿਭਾਇਆ। ਤੇ ਉਹਨਾਂ ਵਾਸਤੇ ਅਰਦਾਸ ਵੀ ਕਰਿਓ, ਵਿਛੜੀਆਂ ਹੋਈਆਂ ਰੂਹਾਂ ਵਾਸਤੇ। ਤੇ ਤੀਹ ਮਾਰਚ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਉੱਥੇ ਹਾਜ਼ਰੀ ਵੀ ਜ਼ਰੂਰ ਲਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੂਠ ਹੈ ਜਾਨ ਲਿਹੋ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ।
ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ।
ਇਹੋ ਮਾਰਗ ਸੰ
ਰਚਨਾ ਸਭ ਝੂਠ ਹੈ ਜਾਨ ਲਿਹੋ ਰੇ ਮੀਤ।
ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਿਵਾਰ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ।
ਇਹੋ ਮਾਰਗ ਸੰਗ।